ਮੋਨਿਕਾ ਇੱਕ ਖੂਬਸੂਰਤ ਬਾਈ ਸਾਲਾਂ ਦੀ ਕੁੜੀ, ਜਿਹੜੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ, ਉਹਦੀ ਸੱਚੀ ਦਰਦ ਭਰੀ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਨਮ ਹੋ ਜਾਣਗੀਆਂ, ਤੁਹਾਡੀ ਰੂਹ ਤੱਕ ਝੰਜੋੜੀ ਜਾਵੇਗੀ ਤੇ ਤੁਸੀਂ ਵੀ ਆਪਣੀਆਂ ਧੀਆਂ ਨੂੰ ਕਈ ਗੱਲਾਂ ਵਾਸਤੇ ਸੁਚੇਤ ਕਰੋਗੇ। ਮੋਨਿਕਾ ਜੋ ਕਨੇਡਾ ਪੜ੍ਹਾਈ ਕਰਨ ਗਈ ਹੋਈ ਸੀ, ਅਚਾਨਕ ਆਪਣੇ ਮਾਪਿਆਂ ਨਾਲ ਫੋਨ ਤੇ ਗੱਲਬਾਤ ਕਰਨਾ ਬੰਦ ਕਰ ਦਿੰਦੀ ਆ, ਜਿਹਦੀ ਉਡੀਕ ਕਰਦੇ ਕਰਦੇ ਮਾਪੇ ਆਖਰ ਬਾਈ ਜਨਵਰੀ ਦੋ ਹਜ਼ਾਰ ਬਾਈ ਨੂੰ ਆਪਣੀ ਧੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਉਂਦੇ ਨੇ, ਪਰ ਨੌਂ ਮਹੀਨੇ ਤੱਕ ਉਹਨਾਂ ਦੀ ਧੀ ਦੀ ਕੋਈ ਉੱਗ ਸੁੱਗ ਨਹੀਂ ਨਿਕਲਦੀ। ਤੇ ਜਦੋਂ ਇਸ ਮਾਮਲੇ ਦਾ ਖੁਲਾਸਾ ਹੁੰਦਾ, ਨਾ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ, ਤਾਂ ਮਾਪਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਹੁਣ ਤੁਹਾਨੂੰ ਮੋਨਿਕਾ ਦੀ ਰੂਹ ਕੰਬਾਊ ਕਹਾਣੀ ਸੁਣਾਉਂਦੇ ਹਾਂ। ਮੋਨਿਕਾ ਹਰਿਆਣਾ ਦੇ ਰੋਹਤਕ ਦੇ ਬੁਲੰਦ ਪਿੰਡ ਦੀ ਰਹਿਣ ਵਾਲੀ ਸੀ। ਮੋਨਿਕਾ ਨੇ ਬਹੁਤ ਮਿਹਨਤ ਲਗਨ ਦੇ ਨਾਲ ਆਪਣੀ ਪਲੱਸ ਟੂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਪਲੱਸ ਟੂ ਤੋਂ ਬਾਅਦ ਉਹਨੇ ਫੈਸਲਾ ਕੀਤਾ ਕਿ ਮੈਂ ਕਨੇਡਾ ਵਿੱਚ ਜਾ ਕੇ ਆਪਣੀ ਅਗਲੀ ਪੜ੍ਹਾਈ ਸ਼ੁਰੂ ਕਰਾਂਗੀ। ਇਹਦੇ ਵਾਸਤੇ ਉਹਨੂੰ ਹੁਣ ਟੈਸਟ ਪਾਸ ਕਰਨਾ ਪੈਣਾ ਸੀ, ਆਈਲੈਟਸ ਕਰਨਾ ਪੈਣਾ ਸੀ, ਜਿਹਦੇ ਕਰਕੇ ਉਹਨੇ ਆਪਣੇ ਘਰਦਿਆਂ ਨਾਲ ਸਲਾਹ ਕੀਤੀ ਕਿ ਮੈਂ ਇਹ ਆਈਲੈਟਸ ਦਾ ਪੇਪਰ ਕਿੱਥੇ ਦੇਵਾਂ। ਤਾਂ ਕਰਦੇ ਕਰਾਉਂਦੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਤੂੰ ਆਪਣੀ ਮਾਸੀ ਕੋਲ ਸੋਨੀਪਤ ਚਲੀ ਜਾ। ਤਾਂ ਮੋਨਿਕਾ ਆਪਣੀ ਮਾਸੀ ਕੋਲ ਸੋਨੀਪਤ ਤੇ ਗਨੌਰ ਵਿੱਚ ਚਲੀ ਜਾਂਦੀ ਆ। ਉੱਥੇ ਜਾ ਕੇ ਉਹ ਜਿਹੜਾ ਆਈਲੈਟਸ ਦਾ ਪੇਪਰ ਸੀ, ਉਹਦੀ ਤਿਆਰੀ ਕਰਨ ਲੱਗ ਜਾਂਦੀ ਆ। ਜਦੋਂ ਮੋਨਿਕਾ ਆਪਣੀ ਮਾਸੀ ਦੇ ਘਰ ਰਹਿ ਰਹੀ ਸੀ, ਤਾਂ ਉਹਦੀ ਮਾਸੀ ਦੇ ਘਰ ਇੱਕ ਮੁੰਡਾ ਅਕਸਰ ਆਇਆ ਜਾਇਆ ਕਰਦਾ ਸੀ, ਜਿਹਦਾ ਨਾਂ ਸੁਨੀਲ ਦੱਸਿਆ ਜਾ ਰਿਹਾ। ਉਹ ਮੁੰਡਾ ਉਹਦੀ ਮਾਸੀ ਦੇ ਗੁਆਂਢ ਵਿੱਚ ਰਹਿੰਦਾ ਸੀ ਤੇ ਉਹਦੀ ਮਾਸੀ ਦੇ ਘਰ ਲੱਸੀ ਲੈਣ ਵਾਸਤੇ ਆਉਂਦਾ ਸੀ। ਹੌਲੀ ਹੌਲੀ ਜਿਹੜੇ ਮੋਨਿਕਾ ਤੇ ਉਸ ਮੁੰਡੇ ਸੁਨੀਲ ਦੇ ਵਿੱਚ ਗੱਲਬਾਤ ਹੋਣਾ ਸ਼ੁਰੂ ਹੋ ਗਈ, ਉਹਨਾਂ ਦੀ ਜਾਣ ਪਹਿਚਾਣ ਵਧਣ ਲੱਗੀ। ਉਹਨਾਂ ਦੀ ਇਹ ਜਾਣ ਪਹਿਚਾਣ ਵੱਧਦੇ ਵੱਧਦੇ ਇੱਥੋਂ ਤੱਕ ਵੱਧ ਗਈ ਕਿ ਉਹਨਾਂ ਦੀ ਗੱਲ ਪਿਆਰ ਦੇ ਵਿੱਚ ਬਦਲ ਗਈ। ਪਿਆਰ ਇੱਥੋਂ ਤੱਕ ਗਹਿਰਾ ਹੋ ਗਿਆ ਕਿ ਦੋਨੇ ਇੱਕ ਦੂਜੇ ਤੇ ਜਾਨ ਛਿੜਕਣ ਲੱਗੇ। ਤਾਂ ਕੁਝ ਸਮੇਂ ਬਾਅਦ ਜਿਹੜਾ ਮੋਨਿਕਾ ਨੇ ਆਪਣੇ ਆਈਲੈਟਸ ਦਾ ਐਗਜ਼ਾਮ ਪੂਰਾ ਕਰ ਲਿਆ। ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹਦੇ ਘਰ ਦੇ ਵੀ ਬੜੇ ਖੁਸ਼ ਸੀ ਮੋਨਿਕਾ ਦੇ ਆਪਣੀ ਧੀ ਦੀ ਕਾਮਯਾਬੀ ਨੂੰ ਲੈ ਕੇ। ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਸਾਡੀ ਧੀ ਬੜੀ ਹੋਣਹਾਰ ਆ, ਹੁਸ਼ਿਆਰ ਆ। ਇਸੇ ਕਰਕੇ ਮਾਪੇ ਆਪਣੀ ਧੀ ਦਾ ਲਗਾਤਾਰ ਸਾਥ ਦੇ ਰਹੇ ਸੀ। ਆਖਰਕਾਰ ਉਹ ਦਿਨ ਆ ਗਿਆ ਜਦੋਂ ਮੋਨਿਕਾ ਨੇ ਕਨੇਡਾ ਜਾਣਾ ਸੀ। ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਮੋਨਿਕਾ ਆਪਣੀ ਪੜ੍ਹਾਈ ਕਰਨ ਦੇ ਵਾਸਤੇ ਕਨੇਡਾ ਚਲੀ ਗਈ। ਕਨੇਡਾ ਜਾਂਦੇ ਹੀ ਮੋਨਿਕਾ ਆਪਣੀ ਅੱਗੇ ਦੀ ਪੜ੍ਹਾਈ ਬਿਜ਼ਨਸ ਮੈਨੇਜਮੈਂਟ ਦਾ ਜਿਹੜਾ ਕੋਰਸ ਆ, ਉਹ ਕਰਨਾ ਸ਼ੁਰੂ ਕਰ ਦਿੰਦੀ ਆ।
ਕਨੇਡਾ ਗਏ ਮੋਨਿਕਾ ਨੂੰ ਹਲੇ ਕੁਝ ਦਿਨ ਹੀ ਹੋਏ ਸੀ ਕਿ ਉਹਦਾ ਬੁਆਏਫਰੈਂਡ ਸੁਨੀਲ ਉਹਨੂੰ ਕਹਿੰਦਾ ਏ ਕਿ ਮੋਨਿਕਾ, ਤੂੰ ਇੱਕ ਵਾਰ ਇੰਡੀਆ ਵਾਪਸ ਆ, ਤੂੰ ਆਵੇਂ ਤਾਂ ਆਪਾਂ ਦੋਨੇ ਵਿਆਹ ਕਰੀਏ, ਸ਼ਾਦੀ ਕਰੀਏ। ਤਾਂ ਮੋਨਿਕਾ ਆਪਣੇ ਬੁਆਏਫਰੈਂਡ ਸੁਨੀਲ ਦੇ ਪਿਆਰ ਵਿੱਚ ਪਾਗਲ ਸੀ। ਆਖਰ ਉਹਨੇ ਫੈਸਲਾ ਕਰ ਲਿਆ ਕਿ ਮੈਂ ਇੱਕ ਵਾਰ ਭਾਰਤ ਵਾਪਸ ਜਾਵਾਂਗੀ। ਤਾਂ ਲਗਭਗ ਸਤਾਰਾਂ ਦਿਨ ਬਾਅਦ ਹੀ ਉਹ ਭਾਰਤ ਵਾਪਸ ਆਉਂਦੀ ਆ। ਤਾਂ ਭਾਰਤ ਵਾਪਸ ਆ ਕੇ ਉਹ ਸੁਨੀਲ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਆ। ਮੋਨਿਕਾ ਆਪਣੇ ਪਰਿਵਾਰ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦਿੰਦੀ ਕਿ ਉਹ ਕਨੇਡਾ ਤੋਂ ਵਾਪਸ ਆਈ ਆ। ਬਾਈ ਜਨਵਰੀ ਦੋ ਹਜ਼ਾਰ ਬਾਈ ਨੂੰ ਉਹ ਕਨੇਡਾ ਤੋਂ ਵਾਪਸ ਆਉਂਦੀ ਹੈ ਤੇ ਉਨੱਤੀ ਜਨਵਰੀ ਨੂੰ ਉਹ ਆਪਣੇ ਘਰਦਿਆਂ ਤੋਂ ਚੋਰੀ ਸੁਨੀਲ ਦੇ ਨਾਲ ਵਿਆਹ ਕਰਵਾ ਲੈਂਦੀ ਆ। ਵਿਆਹ ਤੋਂ ਅਗਲੇ ਹੀ ਦਿਨ ਤੀਹ ਜਨਵਰੀ ਨੂੰ ਉਹ ਫਿਰ ਤੋਂ ਕਨੇਡਾ ਵਾਪਸ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੀ ਅਗਲੀ ਪੜ੍ਹਾਈ ਸ਼ੁਰੂ ਕਰ ਦਿੰਦੀ ਆ। ਤੇ ਹੁਣ ਜਦੋਂ ਮੋਨਿਕਾ ਦੇ ਘਰ ਵਾਲੇ ਮੋਨਿਕਾ ਨੂੰ ਫੋਨ ਕਰਦੇ ਨੇ ਤਾਂ ਮੋਨਿਕਾ ਉਹਨਾਂ ਦੇ ਨਾਲ ਗੱਲਬਾਤ ਘੱਟ ਕਰਨਾ ਸ਼ੁਰੂ ਕਰ ਦਿੰਦੀ ਆ। ਇੱਕ ਦਿਨ ਜਦੋਂ ਮੋਨਿਕਾ ਦੇ ਮਾਸੀ ਦੇ ਲੜਕੇ ਨੇ ਮੋਨਿਕਾ ਨੂੰ ਵੀਡੀਓ ਕਾਲ ਕੀਤੀ ਤਾਂ ਜਿੱਥੇ ਮੋਨਿਕਾ ਬੈਠੀ ਹੋਈ ਸੀ ਉੱਥੇ ਇੱਕ ਛੱਤ ਉੱਪਰ ਪੱਖਾ ਚੱਲ ਰਿਹਾ ਸੀ। ਦੂਜੇ ਪਾਸੇ ਕਨੇਡਾ ਦੇ ਵਿੱਚ ਉਦੋਂ ਕੜਾਕੇ ਦੀ ਠੰਡ ਪੈ ਰਹੀ ਸੀ, ਬੜੀ ਠੰਡ ਪੈ ਰਹੀ ਸੀ, ਜਿਹਦੇ ਕਰਕੇ ਮੋਨਿਕਾ ਦੇ ਮਾਸੀ ਦੇ ਮੁੰਡੇ ਨੂੰ ਸ਼ੱਕ ਹੋਇਆ ਤਾਂ ਉਹ ਮੋਨਿਕਾ ਕੋਲੋਂ ਇਸ ਬਾਰੇ ਸਵਾਲ ਪੁੱਛਦਾ ਕਿ ਇੱਥੇ ਪੱਖਾ ਕਿਵੇਂ ਚੱਲਦਾ। ਤਾਂ ਮੋਨਿਕਾ ਉਹਦਾ ਫੋਨ ਕੱਟ ਦਿੰਦੀ ਆ ਤੇ ਉਦੋਂ ਬਾਅਦ ਉਹ ਆਪਣੇ ਮਾਸੀ ਦੇ ਬੇਟੇ ਦਾ ਨੰਬਰ ਜਿਹੜਾ ਹੈਗਾ ਬਲੌਕ ਵਿੱਚ ਪਾ ਦਿੰਦੀ ਆ, ਬਲੌਕ ਲਿਸਟ ਵਿੱਚ ਪਾ ਦਿੰਦੀ ਆ। ਇਸ ਤੋਂ ਬਾਅਦ ਮੋਨਿਕਾ ਨੇ ਆਪਣੇ ਘਰ ਵਾਲਿਆਂ ਦੇ ਫੋਨ ਚੁੱਕਣਾ ਲਗਭਗ ਬੰਦ ਹੀ ਕਰ ਦਿੱਤਾ, ਜਿਹਦੇ ਕਰਕੇ ਉਹਨਾਂ ਦੇ ਘਰ ਦੇ ਕਾਫੀ ਜ਼ਿਆਦਾ ਪਰੇਸ਼ਾਨ ਸੀ ਤੇ ਉਹਨਾਂ ਨੇ ਮੋਨਿਕਾ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ ਕਿ ਆਖਰ ਮੋਨਿਕਾ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੀ। ਲਗਭਗ ਪੰਜ ਮਹੀਨੇ ਬਾਅਦ ਉਹਨਾਂ ਨੂੰ ਪਤਾ ਚੱਲਦਾ ਕਿ ਮੋਨਿਕਾ ਨੂੰ ਸੁਨੀਲ ਨੇ ਆਪਣੇ ਨਾਲ ਇੱਥੇ ਹੀ ਹਰਿਆਣੇ ਦੇ ਵਿੱਚ ਗੁੰਮੜ ਪਿੰਡ ਦੇ ਵਿੱਚ ਰੱਖਿਆ ਹੋਇਆ ਸੀ। ਇਸ ਤੋਂ ਬਾਅਦ ਮੋਨਿਕਾ ਦੀ ਮਾਸੀ ਗਨੌਰ ਥਾਣੇ ਦੇ ਅੰਦਰ ਸੁਨੀਲ ਉੱਪਰ ਮਾਮਲਾ ਦਰਜ ਕਰਾਉਂਦੀ ਆ, ਸ਼ਿਕਾਇਤ ਦਰਜ ਕਰਵਾਉਂਦੀ ਆ ਕਿ ਉਹਨੇ ਸਾਡੀ ਕੁੜੀ ਨੂੰ ਕਿਡਨੈਪ ਕਰ ਲਿਆ। ਪੁਲਿਸ ਇਸ ਮਾਮਲੇ ਵਿੱਚ ਆਪਣੀ ਕਾਰਵਾਈ ਸ਼ੁਰੂ ਕਰ ਦਿੰਦੀ ਆ, ਪਰ ਮੋਨਿਕਾ ਦੇ ਘਰ ਵਾਲੇ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈ ਨਹੀਂ ਸੀ, ਸੰਤੁਸ਼ਟ ਨਹੀਂ ਸੀ। ਤਾਂ ਉਹ ਇਸ ਦੀ ਗੁਹਾਰ ਗ੍ਰਹਿ ਮੰਤਰੀ ਅਨਿਲ ਵਿਜੇ ਕੋਲ ਲਗਾਉਂਦੇ ਆ। ਉਹਨਾਂ ਦਾ ਕਹਿਣਾ ਸੀ ਕਿ ਇਸ ਮਾਮਲੇ ਵਿੱਚ ਜਲਦੀ ਤੋਂ ਜਲਦੀ ਪੜਤਾਲ ਕੀਤੀ ਜਾਵੇ। ਤਾਂ ਉਸ ਤੋਂ ਬਾਅਦ ਇਹ ਮਾਮਲਾ ਰੋਹਤਕ ਦੇ ਆਈਜੀ ਨੇ ਭਿਵਾਨੀ ਦੇ ਸੀ ਆਈ ਏ ਦੀ ਟੀਮ ਨੂੰ ਸੌਂਪ ਦਿੱਤਾ। ਇਸ ਤੋਂ ਬਾਅਦ ਫਿਰ ਇਸ ਮਾਮਲੇ ਵਿੱਚ ਕਾਫੀ ਵੱਡੇ ਖੁਲਾਸੇ ਹੁੰਦੇ ਨੇ। ਪਹਿਲਾਂ ਪੁਲਿਸ ਸੁਨੀਲ ਦੀ ਤਲਾਸ਼ ਕਰਦੀ ਆ, ਕਾਫੀ ਸਮਾਂ ਬੀਤ ਜਾਂਦਾ ਪਰ ਸੁਨੀਲ ਬਾਰੇ ਕੁਝ ਪਤਾ ਨਹੀਂ ਲੱਗਦਾ। ਫਿਰ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਜਿਹੜਾ ਸੁਨੀਲ ਆ ਉਹ ਉੱਤਰ ਪ੍ਰਦੇਸ਼ ਦੇ ਵਿੱਚ ਰਹਿ ਰਿਹਾ। ਫਿਰ ਦੋ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਛਾਪੇਮਾਰੀ ਕਰਕੇ ਸੁਨੀਲ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਇਸ ਤੋਂ ਬਾਅਦ ਸੁਨੀਲ ਦਾ ਅੱਠ ਦਿਨਾਂ ਦਾ ਪੁਲਿਸ ਰਿਮਾਂਡ ਲਿਆ ਜਾਂਦਾ, ਜਿਹਦੇ ਵਿੱਚ ਸੁਨੀਲ ਨੇ ਵੱਡੇ ਖੁਲਾਸੇ ਕੀਤੇ। ਸੁਨੀਲ ਨੇ ਦੱਸਿਆ ਕਿ ਮੋਨਿਕਾ ਨਾਲ ਮੇਰੀ ਮੁਲਾਕਾਤ ਉਹਦੀ ਮਾਸੀ ਦੇ ਘਰ ਹੋਈ। ਜਦੋਂ ਮੈਂ ਉਹਨਾਂ ਦੇ ਘਰ ਲੱਸੀ ਲੈਣ ਜਾਂਦਾ ਹੁੰਦਾ ਸੀ ਤਾਂ ਮੋਨਿਕਾ ਦੀ ਮਾਸੀ ਨੇ ਹੀ ਮੋਨਿਕਾ ਨਾਲ ਮੇਰੀ ਮੁਲਾਕਾਤ ਕਰਵਾਈ ਸੀ। ਪਹਿਲਾਂ ਸੁਨੀਲ ਤੇ ਮੋਨਿਕਾ ਇੱਕ ਦੂਜੇ ਦੇ ਭੈਣ ਭਰਾ ਬਣੇ, ਇੱਥੋਂ ਤੱਕ ਕਿ ਮੋਨਿਕਾ ਨੇ ਸੁਨੀਲ ਦੇ ਰੱਖੜੀ ਵੀ ਬੰਨ੍ਹੀ, ਪਰ ਬਾਅਦ ਵਿੱਚ ਇਹ ਰਿਸ਼ਤਾ ਹੌਲੀ-ਹੌਲੀ ਪਿਆਰ ਵਿੱਚ ਬਦਲਣ ਲੱਗਾ ਤੇ ਪਿਆਰ ਤੋਂ ਬਾਅਦ ਇਹਨਾਂ ਦਾ ਰਿਸ਼ਤਾ ਵਿਆਹ ਦੇ ਵਿੱਚ ਬਦਲ ਗਿਆ। ਸੁਨੀਲ ਨੇ ਦੱਸਿਆ ਕਿ ਸਾਡੇ ਵਿਆਹ ਤੋਂ ਬਾਅਦ ਇੱਕ ਵਾਰ ਜਦੋਂ ਮੋਨਿਕਾ ਕਨੇਡਾ ਵਾਪਸ ਚਲੀ ਗਈ ਤਾਂ ਚਾਰ ਮਹੀਨੇ ਬਾਅਦ ਹੀ ਮੈਂ ਜ਼ਬਰਦਸਤੀ ਫਿਰ ਮੋਨਿਕਾ ਨੂੰ ਭਾਰਤ ਵਾਪਸ ਬੁਲਾ ਲਿਆ। ਤਾਂ ਮੈਂ ਤੇ ਮੋਨਿਕਾ ਹੁਣ ਇਕੱਠੇ ਕਈ ਮਹੀਨੇ ਤੱਕ ਰਹੇ। ਅਸੀਂ ਵੱਖ-ਵੱਖ ਥਾਵਾਂ ਤੇ ਘਰ ਬਦਲ-ਬਦਲ ਕੇ ਰਹਿੰਦੇ ਰਹੇ। ਮੋਨਿਕਾ ਨੇ ਇਹ ਗੱਲ ਆਪਣੇ ਪਰਿਵਾਰ ਤੋਂ ਛੁਪਾ ਕੇ ਰੱਖੀ ਸੀ। ਇਹੀ ਵਜ੍ਹਾ ਸੀ ਕਿ ਮੋਨਿਕਾ ਨੇ ਹੁਣ ਆਪਣੇ ਪਰਿਵਾਰ ਵਾਲਿਆਂ ਦੇ ਫੋਨ ਚੱਕਣੇ ਬੰਦ ਕਰ ਦਿੱਤੇ। ਉਹਦਾ ਦੱਸਣਾ ਸੀਗਾ ਕਿ ਅਸੀਂ ਦੋਨੋਂ ਕਈ ਮਹੀਨੇ ਤੱਕ ਇਵੇਂ ਹੀ ਲੁਕਦੇ ਛੁਪਦੇ ਰਹੇ। ਸਾਡਾ ਕਈ ਮਹੀਨੇ ਤੱਕ ਬਹੁਤ ਜ਼ਿਆਦਾ ਆਪਸ ਵਿੱਚ ਪਿਆਰ ਬਣਿਆ ਰਿਹਾ, ਪਰ ਕੁਝ ਮਹੀਨਿਆਂ ਬਾਅਦ ਇਹ ਪਿਆਰ ਨਫ਼ਰਤ ਵਿੱਚ ਬਦਲਣਾ ਸ਼ੁਰੂ ਹੋ ਗਿਆ। ਸਾਡੇ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਗਿਆ ਤੇ ਇਸੇ ਲੜਾਈ ਝਗੜੇ ਦੇ ਚਲਦੇ ਚਲਦੇ ਕਹਾਣੀ ਇੱਥੋਂ ਤੱਕ ਪਹੁੰਚ ਗਈ ਕਿ ਸੁਨੀਲ ਤੇ ਮੋਨਿਕਾ ਇੱਕ ਦਿਨ ਜਦੋਂ ਸੁਨੀਲ ਦੇ ਫਾਰਮ ਹਾਊਸ ਵੱਲ ਆ ਰਹੇ ਸੀ ਤਾਂ ਸੁਨੀਲ ਤੇ ਮੋਨਿਕਾ ਦੀ ਲੜਾਈ ਹੋਈ। ਸੁਨੀਲ ਨੇ ਉਨੱਤੀ ਜੂਨ ਨੂੰ ਮੋਨਿਕਾ ਨੂੰ, ਜਦੋਂ ਉਹ ਆਪਣੇ ਫਾਰਮ ਹਾਊਸ ਵੱਲ ਵਾਪਸ ਆ ਰਹੇ ਸੀ, ਉਨੱਤੀ ਜੂਨ ਨੂੰ ਮੋਨਿਕਾ ਦੇ ਸਿਰ ਵਿੱਚ ਦੋ ਗੋਲੀਆਂ ਮਾਰੀਆਂ। ਗੋਲੀਆਂ ਮਾਰ ਕੇ ਉਸ ਨੂੰ ਮਾਰ ਮੁਕਾਇਆ। ਫਿਰ ਉਸ ਨੇ ਉਸ ਦੀ ਲਾਸ਼ ਨੂੰ ਪੂਰੀ ਤਰ੍ਹਾਂ ਕਵਰ ਕਰਕੇ ਡਿੱਗੀ ਦੇ ਵਿੱਚ ਰੱਖ ਦਿੱਤਾ ਤੇ ਫਿਰ ਆਪਣੇ ਫਾਰਮ ਹਾਊਸ ਚਲਾ ਗਿਆ। ਹੁਣ ਸੁਨੀਲ ਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਅਸ ਮੈਂ ਇਹ ਜਿਹੜੀ ਲਾਸ਼ ਆ ਇਹਨੂੰ ਕਿਵੇਂ ਟਿਕਾਣੇ ਲਾਵਾਂ, ਇਹਨੂੰ ਕਿੱਥੇ ਸੁੱਟਾਂ। ਤਾਂ ਆਖਰ ਉਹ ਇਹਦੀ ਯੋਜਨਾ ਘੜਨ ਲੱਗਾ। ਸੋਚਦੇ ਸੋਚਦੇ ਉਹਨੇ ਸੋਚਿਆ ਕਿ ਕਿਉਂ ਨਾ ਮੇਰੇ ਖੇਤ ਦੇ ਅੰਦਰ ਹੀ ਇਸ ਲਾਸ਼ ਨੂੰ ਦਫਨਾਇਆ ਜਾਵੇ। ਤਾਂ ਉਹਨੇ ਮਜ਼ਦੂਰ ਬੁਲਾ ਕੇ ਉਹਨਾਂ ਨੂੰ ਕਿਹਾ ਕਿ ਇੱਥੇ ਅਸੀਂ ਸੈਪਟਿਕ ਟੈਂਕ, ਜਿਹੜਾ ਟੋਇਲਟ ਵਾਸਤੇ ਟੋਆ ਪੱਟੀ ਦਾ, ਉਹ ਪੱਟਣਾ ਏ, ਉਹ ਪੱਟ ਦਿਓ, ਮੈਂ ਇੱਥੇ ਟੋਇਲਟ ਬਣਾਉਣੀ ਆ। ਤਾਂ ਮਜ਼ਦੂਰਾਂ ਨੇ ਉਹਨੂੰ ਦਸ ਫੁੱਟ ਨੀਵਾਂ ਜਿਹੜਾ ਟੋਆ ਪੁੱਟ ਦਿੱਤਾ, ਤਾਂ ਉਹਦੇ ਵਿੱਚ ਸੁਨੀਲ ਨੇ ਫਿਰ ਜਿਹੜੀ ਮੋਨਿਕਾ ਦੀ ਲਾਸ਼ ਦਬਾ ਦਿੱਤੀ। ਤਾਂ ਇੱਥੋਂ ਤੱਕ ਵੀ ਉਹਨੇ ਕੀਤਾ ਕਿ ਮੋਨਿਕਾ ਦੀ ਲਾਸ਼ ਨੂੰ ਦਬਾ ਕੇ ਉਹਦੇ ਉੱਪਰ ਘਾਹ ਲਗਾ ਦਿੱਤਾ ਤਾਂ ਕਿ ਕਿਸੇ ਨੂੰ ਭੋਰਾ ਵੀ ਸ਼ੱਕ ਨਾ ਹੋਵੇ ਕਿ ਸੁਨੀਲ ਨੇ ਮੋਨਿਕਾ ਦਾ ਕਤਲ ਕੀਤਾ ਏ। ਇਸ ਤੋਂ ਬਾਅਦ ਪੁਲਿਸ ਉਹਨਾਂ ਸਬੂਤਾਂ ਦੀ ਖੋਜ ਵਿੱਚ ਲੱਗੀ ਜਿਹਦੇ ਨਾਲ ਸੁਨੀਲ ਨੇ ਮੋਨਿਕਾ ਨੂੰ ਮੌਤ ਦੇ ਘਾਟ ਉਤਾਰਿਆ ਸੀ, ਉਹ ਪਿਸਤੌਲ ਜਿੱਥੇ ਸੁਨੀਲ ਨੇ ਮੋਨਿਕਾ ਦੀ ਲਾਸ਼ ਨੂੰ ਦੱਬਿਆ ਸੀ। ਤਾਂ ਜਿਵੇਂ ਜਿਵੇਂ ਨਿਸ਼ਾਨਦੇਹੀ ਕਰਵਾਈ ਸੁਨੀਲ ਨੇ, ਉਵੇਂ ਉਵੇਂ ਪੁਲਿਸ ਨੇ ਖੋਜ ਕੀਤੀ, ਉਹ ਟੋਆ ਪੱਟਿਆ, ਉਹਦੇ ਵਿੱਚੋਂ ਮੋਨਿਕਾ ਦੀਆਂ ਹੱਡੀਆਂ ਕੱਢੀਆਂ ਗਈਆਂ। ਜਿਵੇਂ ਉਹਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਮੋਨਿਕਾ ਦੀ ਖੋਪੜੀ ਦੇ ਵਿੱਚ ਇੱਕ ਗੋਲੀ ਹਲੇ ਵੀ ਫਸੀ ਹੋਈ ਸੀ। ਜਿਹੜੇ ਪਿਸਤੌਲ ਦੇ ਨਾਲ, ਦੇਸੀ ਪਿਸਤੌਲ ਦੇ ਨਾਲ ਸੁਨੀਲ ਨੇ ਮੋਨਿਕਾ ਨੂੰ ਮੌਤ ਦੇ ਘਾਟ ਉਤਾਰਿਆ ਸੀ, ਉਹ ਪਿਸਤੌਲ ਵੀ ਪੁਲਿਸ ਨੇ ਬਰਾਮਦ ਕਰ ਲਿਆ। ਹੋਰ ਸਬੂਤ ਵੀ ਪੁਲਿਸ ਇਕੱਠੇ ਕਰਦੀ ਰਹੀ। ਆਖਰਕਾਰ ਕੀ ਕਾਰਨ ਸੀ, ਜੇਕਰ ਸੁਨੀਲ ਤੇ ਮੋਨਿਕਾ ਦਾ ਇੰਨਾ ਪਿਆਰ ਸੀ, ਫਿਰ ਸੁਨੀਲ ਨੇ ਮੋਨਿਕਾ ਨੂੰ ਮੌਤ ਦੇ ਘਾਟ ਕਿਉਂ ਉਤਾਰ ਦਿੱਤਾ? ਉਹਦਾ ਵੀ ਇੱਕ ਕਾਰਨ ਸੀ ਕਿ ਸੁਨੀਲ ਨੇ ਮੋਨਿਕਾ ਦੇ ਨਾਲ ਦੂਜਾ ਵਿਆਹ ਕਰਵਾਇਆ ਸੀ। ਪਹਿਲਾਂ ਵੀ ਸੁਨੀਲ ਵਿਆਹਿਆ ਹੋਇਆ ਸੀ, ਉਹਦੇ ਦੋ ਬੱਚੇ ਸੀ, ਪਰ ਉਹ ਆਪਣੇ ਪਹਿਲੇ ਵਿਆਹ ਤੋਂ ਖੁਸ਼ ਨਹੀਂ ਸੀ, ਉਹ ਵਿਦੇਸ਼ ਜਾਣਾ ਚਾਹੁੰਦਾ ਸੀ। ਜਦੋਂ ਸੁਨੀਲ ਨੂੰ ਮੋਨਿਕਾ ਮਿਲਦੀ ਹੈ ਤੇ ਉਹਨੂੰ ਇਹ ਪਤਾ ਲੱਗਦਾ ਕਿ ਮੋਨਿਕਾ ਨੇ ਵਿਦੇਸ਼ ਜਾਣਾ ਏ, ਕਨੇਡਾ ਜਾਣਾ ਏ, ਤਾਂ ਉਹਨੂੰ ਬੜੀ ਇਸ ਗੱਲ ਦੀ ਖੁਸ਼ੀ ਹੁੰਦੀ ਆ। ਹੌਲੀ ਹੌਲੀ ਉਹ ਮੋਨਿਕਾ ਦੇ ਨੇੜੇ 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 ਤੇ ਹੋਰ ਨੇੜੇ ਹੁੰਦਾ ਗਿਆ ਤਾਂ ਕਿ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋਵੇ। ਉਹਨੇ ਮੋਨਿਕਾ ਦੇ ਨਾਲ ਆਪਣਾ ਪਿਆਰ ਪਾਇਆ, ਪਿਆਰ ਇੱਥੋਂ ਤੱਕ ਵਧਾਇਆ ਕਿ ਗੱਲ ਵਿਆਹ ਤੱਕ ਪਹੁੰਚੀ। ਪਰ ਜਦੋਂ ਹੁਣ ਮੋਨਿਕਾ ਨੂੰ ਉਹਨੇ ਕਨੇਡਾ ਤੋਂ ਵਾਪਸ ਭਾਰਤ ਬੁਲਾਇਆ ਸੀ ਤਾਂ ਮੋਨਿਕਾ ਨੇ ਕਹਿ ਦਿੱਤਾ ਸੀ ਕਿ ਮੈਂ ਹਰਿਆਣੇ ਦੇ ਅੰਦਰ ਹੀ ਰਹਿਣਾ ਚਾਹੁੰਦੀ ਹਾਂ, ਮੈਂ ਵਿਦੇਸ਼ ਨਹੀਂ ਜਾਣਾ ਚਾਹੁੰਦੀ। ਉਹ ਸੋਨੀਪਤ ਦੇ ਅੰਦਰ ਰਹਿਣ ਦੀ ਜਿੱਦ ਕਰਨ ਲੱਗੀ ਸੀ, ਪਰ ਸੁਨੀਲ ਉਹਨੂੰ ਕਹਿ ਰਿਹਾ ਸੀ ਕਿ ਤੂੰ ਵਾਪਸ ਕਨੇਡਾ ਜਾ, ਪਰ ਮੋਨਿਕਾ ਉਹਦੀ ਗੱਲ ਮੰਨ ਨਹੀਂ ਰਹੀ ਸੀ, ਜਿਹਦੇ ਕਰਕੇ ਸੁਨੀਲ ਨੂੰ ਕਾਫੀ ਤਲਖੀ ਸੀ, ਗੁੱਸਾ ਸੀ ਕਿ ਆਖਰ ਮੋਨਿਕਾ ਮੇਰੀ ਗੱਲ ਮੰਨ ਕਿਉਂ ਨਹੀਂ ਰਹੀ, ਕਿਉਂਕਿ ਸੁਨੀਲ ਦਾ ਸੁਪਨਾ ਹੁਣ ਕਨੇਡਾ ਜਾਣ ਦਾ ਇੱਕ ਵਾਰ ਫਿਰ ਟੁੱਟ ਰਿਹਾ ਸੀ। ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ, ਬਰਦਾਸ਼ਤ ਨਹੀਂ ਹੋਈ। ਦੂਜੇ ਪਾਸੇ ਉਹਦਾ ਜਿਹੜਾ ਦੂਸਰੀ ਮੈਰਿਜ ਵਾਲਾ ਮਾਮਲਾ ਸੀ, ਉਹਦੇ ਕਰਕੇ ਵੀ ਲੜਾਈ ਝਗੜਾ ਕਾਫੀ ਜ਼ਿਆਦਾ ਹੁੰਦਾ ਰਹਿੰਦਾ ਸੀ, ਜਿਹਦੇ ਕਰਕੇ ਸੁਨੀਲ ਨੇ ਇੱਕ ਦਿਨ ਗੁੱਸੇ ਦੇ ਵਿੱਚ ਆ ਕੇ ਮੋਨਿਕਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਮੋਨਿਕਾ ਨੇ ਉਹਦਾ ਜਿਹੜਾ ਕਨੇਡਾ ਜਾਣ ਵਾਲਾ ਮਕਸਦ ਸੀ ਉਹ ਪੂਰਾ ਨਹੀਂ ਕੀਤਾ ਸੀ, ਅਧੂਰਾ ਹੀ ਛੱਡ ਦਿੱਤਾ ਸੀ। ਹੁਣ ਸੁਨੀਲ ਦੇ ਉੱਪਰ ਮੋਨਿਕਾ ਦੀ ਹੱਤਿਆ ਦਾ ਕੇਸ, ਉਹਦੇ ਸਬੂਤ ਮਿਟਾਉਣ ਦਾ ਕੇਸ ਤੇ ਇਸ ਤੋਂ ਇਲਾਵਾ ਵੀ ਕਈ ਅਪਰਾਧਿਕ ਮਾਮਲੇ ਉਹਦੇ ਉੱਪਰ ਪਹਿਲਾਂ ਹੀ ਦਰਜ ਨੇ।